ਜੋ ਚੁਣਾਵ ਆਯੋਗ ਦੀ ਜਿਹੜੀ ਗਾਈਡਲਾਈਨਸ ਹੈ ਖਰਚੇ ਦੀਆਂ ਜਾਂ ਹਰ ਤਰ੍ਹਾਂ ਦੀਆਂ ਰੂਲ ਰੈਗੂਲੇਸ਼ਨ, ਉਹਦੀ ਵਾਇਲੈਂਸ ਹੋਈ ਹੈ ਕਈ ਤਰ੍ਹਾਂ ਦੀਆਂ। ਤੇ ਮੈਂ ਜਿਹੜਾ ਆਪਣਾ ਇਤਰਾਜ਼ ਹੈ ਚੁਣਾਵ ਤੋਂ ਪਹਿਲਾਂ ਹੀ ਕਰ ਦਿੱਤਾ ਸੀਗਾ। ਇਲੈਕਸ਼ਨ ਦੀ ਜਿਹੜੀ ਡੇਟ ਸੀਗੀ VOTING ਦੀ, ਉਸ ਤੋਂ ਪਹਿਲਾਂ ਹੀ ਮੇਰੀ ਜਿਹੜੀ ਕੰਪਲੇਂਟ ਸੀਗੀ ਜਿਹੜਾ ਜਲੰਧਰ ਚੁਣਾਵ ਅਧਿਕਾਰੀ ਨੂੰ ਆਲਰੇਡੀ ਕੀਤੀ ਹੋਈ ਸੀ, ਉੱਤੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਔਰ ਮੈਨੂੰ ਲੱਗਦਾ ਕਿ ਅੱਗੇ ਲੈ ਕੇ ਜਾਣਾ ਚਾਹੀਦਾ, ਇਸ ਕਰਕੇ ਮੈਂ ਫਿਰ ਇਸ ਨੂੰ ਹਾਈ ਕੋਰਟ 'ਚ ਲੈ ਗਿਆ।
लूथरा जी, आपने एक पिटीशन दायर की है, किसको लेकर पिटीशन दायर की है और क्यों की?
ਜੀ, ਮੈਂ ਇੱਕ ਜਿਹੜੀ ਇਲੈਕਸ਼ਨ ਪਟੀਸ਼ਨ ਦਾਖਲ ਕੀਤੀ ਹੈ, ਉਹ ਜਿਹੜਾ ਜਲੰਧਰ ਜਿਹੜੇ ਚੁਣਾਵ ਹੋਏ ਲੋਕ ਸਭਾ ਦੇ, ਉਹਨੂੰ ਲੈ ਕੇ ਸੰਬੰਧਿਤ ਕੀਤੀ ਹੈ, ਜਿਹੜੇ ਕਿ ਜਿਹੜਾ ਕੈਂਡੀਡੇਟ ਚਰਨਜੀਤ Channi ਹੈ, ਉਹਨਾਂ ਦੀ ਜਿਹੜੀ ਇਲੈਕਸ਼ਨ ਪਟੀਸ਼ਨ ਉਸ ਨੂੰ ਚੈਲੰਜ ਕੀਤਾ ਹੈ।
क्या क्या है पिटीशन में, क्या आपने ऑब्जेक्शन लगाई?
ਐਸਾ ਕਿ ਇਹਦੇ ਵਿੱਚ ਜੋ ਮੈਂ ਸਟੱਡੀ ਕੀਤਾ, ਮੈਨੂੰ ਐਸਾ ਲੱਗਾ ਕਿ ਜੋ ਚੁਣਾਵ ਆਯੋਗ ਦੀ ਜਿਹੜੀ ਗਾਈਡਲਾਈਨਸ ਹੈ ਖਰਚੇ ਦੀਆਂ ਜਾਂ ਹਰ ਤਰ੍ਹਾਂ ਦੀਆਂ ਰੂਲ ਰੈਗੂਲੇਸ਼ਨ, ਉਹਦੀ ਵਾਇਲੈਂਸ ਹੋਈ ਹੈ ਕਈ ਤਰ੍ਹਾਂ ਦੀਆਂ। ਜਿਵੇਂ ਆਪਾਂ ਚੁਣਾਵ ਲੜਨ ਲੱਗੇ ਕਈ ਤਰ੍ਹਾਂ ਦੀ ਪਰਮਿਸ਼ਨਾਂ ਲੈਣੀਆਂ ਹੁੰਦੀਆਂ, ਕਈ ਤਰ੍ਹਾਂ ਖਰਚੇ ਪਾਣੇ ਹੁੰਦੇ, ਖਰਚੇ ਹੋਏ ਜ਼ਿਆਦਾ ਦਿਖਾਏ ਘੱਟ ਹੈ, ਕਈ ਜਗ੍ਹਾ ਦੀ ਪਰਮਿਸ਼ਨਾਂ ਨਹੀਂ ਲਿੱਤੀਆਂ ਜਾਂ ਹੋਰ ਵੀ ਕਈ ਤਰ੍ਹਾਂ ਦੀ ਅਸੀਂ ਧਾਂਦਲੀਆਂ ਹੋਈਆਂ ਕਿ ਜੋ ਚੁਣਾਵ ਦੀ ਗਾਈਡਲਾਈਨ ਉਹਨੂੰ ਫੁੱਲਫਿਲ ਨਹੀਂ ਕੀਤਾ ਗਿਆ। ਉਹਦੇ ਸੰਬੰਧੀ ਜਿਹੜਾ ਮੈਂ ਆਪਣੇ ਇਤਰਾਜ਼ ਹੈ ਮਾਨਯੋਗ ਅਦਾਲਤ ਵਿੱਚ ਜਿਹੜੇ ਪੇਸ਼ ਕੀਤੇ ਸੀਗੇ, ਉਹਦੇ ਸੰਬੰਧੀ ਜਿਹੜਾ ਉਹਨਾਂ ਨੇ ਜਿਹੜਾ ਨੋਟਿਸ ਕੀਤਾ।
पिटीशन कब दायर की थी और कब एक्सेप्टेबल की गई कोर्ट के?
ਮੈਂ ਪਟੀਸ਼ਨ ਆਪਣੀ 10 ਜੁਲਾਈ ਨੂੰ ਦਾਖਲ ਕਰ ਦਿੱਤੀ ਸੀ। ਜਦੋਂ ਅਸੀਂ ਪਟੀਸ਼ਨ ਕਰਦੇ ਹਾਂ, ਲੋਕਲ ਰੂਟੀਨ ਦੀ ਪਟੀਸ਼ਨ ਨਾਲੋਂ ਹਟ ਕੇ ਹੈ, ਇਹ 'ਚ ਕਈ ਤਰ੍ਹਾਂ ਦੇ ਓਬਜੈਕਸ਼ਨ ਵੀ ਉਹਨਾਂ ਨੂੰ ਹੁੰਦੇ ਆ ਕਿ ਫੁੱਲਫਿਲ ਕਰਨੇ ਹੁੰਦੇ ਆ। ਅਸੀਂ ਉਹ ਫੁੱਲਫਿਲ ਕਰ ਦਿੱਤਾ ਸੀ ਤਕਰੀਬਨ 26 ਤਰੀਕ ਨੂੰ, ਔਰ ਉਸ ਤੋਂ ਬਾਅਦ ਜਿਹੜੇ ਆਪਣਾ ਅਗਲੀ ਨੈਕਸਟ ਡੇਟ ਹੈ ਜਿਹੜੀ ਉਹ 12 ਅਗਸਤ ਹੈ।
तो क्या लग रहा है कि जो आपने पिटीशन अब एक्सेप्ट की है कोर्ट ने, तो अभी 12 तारीख को बुलाया गया चरणजीत सिंह Channi?
ਹਾਂਜੀ, ਪਾਰਟੀ ਨੂੰ ਨੋਟਿਸ ਹੁੰਦਾ ਵੇ, ਸਰਕਾਰ ਨੂੰ ਨੋਟਿਸ ਹੁੰਦਾ ਵੇ, ਜਿਹੜਾ ਇਲੈਕਸ਼ਨ ਜਿਹੜੇ ਕਰਾਉਂਦੇ ਨੇ ਉਹਨਾਂ ਨੂੰ ਨੋਟਿਸ ਹੁੰਦਾ, ਤਾਂ ਕੰਸਰਨ ਡਿਪਾਰਟਮੈਂਟ ਜੋ ਵੀ ਆਪਣਾ ਉਹ 'ਤੇ ਆਪਣਾ ਇਤਰਾਜ਼ ਜੋ ਵੀ ਆਪਣਾ ਪੇਸ਼ ਕਰਨਗੇ, ਉਸ ਤੋਂ ਬਾਅਦ ਜੋ ਵੀ ਮਾਨਯੋਗ ਅਦਾਲਤ ਉਸ 'ਤੇ ਤੱਥਾਂ 'ਤੇ ਜੋ ਕਾਰਵਾਈ ਕਰੇਗੀ।
तो चुनाव के बाद ही आपने क्यों की, उससे पहले क्यों नहीं?
ਤੇ ਮੈਂ ਜਿਹੜਾ ਆਪਣਾ ਇਤਰਾਜ਼ ਹੈ ਚੁਣਾਵ ਤੋਂ ਪਹਿਲਾਂ ਹੀ ਕਰ ਦਿੱਤਾ ਸੀਗਾ। ਇਲੈਕਸ਼ਨ ਦੀ ਜਿਹੜੀ ਡੇਟ ਸੀਗੀ VOTING ਦੀ, ਉਸ ਤੋਂ ਪਹਿਲਾਂ ਹੀ ਮੇਰੀ ਜਿਹੜੀ ਕੰਪਲੇਂਟ ਸੀਗੀ ਜਿਹੜਾ ਜਲੰਧਰ ਚੁਣਾਵ ਅਧਿਕਾਰੀ ਨੂੰ ਆਲਰੇਡੀ ਕੀਤੀ ਹੋਈ ਸੀ, ਬਟ ਉੱਤੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਔਰ ਮੈਨੂੰ ਲੱਗਦਾ ਕਿ ਅੱਗੇ ਲੈ ਕੇ ਜਾਣਾ ਚਾਹੀਦਾ, ਇਸ ਕਰਕੇ ਮੈਂ ਫਿਰ ਇਸ ਨੂੰ ਹਾਈ ਕੋਰਟ 'ਚ ਲੈ ਗਿਆ।
क्या लग रहा है कि क्या फैसला होगा कोर्ट का, जो आपने उसमें तथ्य रखे हैं उसके आधार पर क्या अगली देखते हैं?
ਦੇਖੋ, ਮੈਂ ਜਸਟ ਇੱਕ ਵੈਸੇ ਪਟੀਸ਼ਨ ਦਾਖਲ ਕੀਤੀ ਹੈ ਕਿ ਜਿਹੜਾ ਚੁਣਾਵ ਹੈ, ਸਾਡੇ ਦੇਸ਼ 'ਚ ਚੁਣਾਵ ਦਾ ਬਹੁਤ ਵੱਡਾ ਇੱਕ ਮਹੱਤਵ ਹੈ, ਯੋਗਦਾਨ ਹੈ, ਠੀਕ ਹੈ ਨਹੀਂ? ਆਪਾਂ ਕਹਿੰਦੇ ਸਾਡੇ ਰਾਈਟ ਹੈ ਸਭ ਕੁਛ ਹੈ, ਔਰ ਚੁਣਾਵ ਦੀ ਇੱਕ ਮਰਿਆਦਾ ਹੈ। ਜੇਕਰ ਮਰਿਆਦਾ ਰਹਿ ਕੇ ਚੁਣਾਵ ਲੜਿਆ ਜਾਏ ਤਾਂ ਇੱਕ ਆਦਰਸ਼ ਚੁਣਾਵ, ਮਤਲਬ ਕਿ ਇੱਕ ਐਗਜ਼ਾਮਪਲ ਪ੍ਰਸਤੁਤ ਕੀਤੀ ਜਾਣੀ ਚਾਹੀਦੀ। ਚਰਨਜੀਤ Channi ਜੀ ਕੋਈ ਆਮ ਵਿਅਕਤੀ ਨਹੀਂ ਹੈ, ਪੂਰਵ ਪ੍ਰਧਾਨ ਆਪਣੇ ਪੂਰਵ ਆਪਣਾ ਮੁੱਖ ਮੰਤਰੀ ਰਹੇ ਪੰਜਾਬ। ਇਸ ਕਰਕੇ ਮੈਨੂੰ ਲੱਗਦਾ ਕਿ ਇਹਨਾਂ ਨੂੰ ਤਾਂ ਘੱਟੋ ਘੱਟ ਇੱਕ ਐਗਜ਼ਾਮਪਲ ਪ੍ਰਸਤੁਤ ਕਰਨੀ ਚਾਹੀਦੀ ਸੀ। ਔਰ ਜਿੰਨਾ ਕੁ ਮੈਂ ਇਹਨਾਂ ਨੂੰ ਸਟੱਡੀ ਕੀਤਾ, ਮੈਨੂੰ ਲੱਗਦਾ ਕਿ ਇਹਨਾਂ ਨੇ ਕਾਫੀ ਇਹਨਾਂ ਦੇ ਜੇ ਇਲੈਕਸ਼ਨ ਦੀ ਜਿਹੜੀਆਂ ਹਦਾਇਤਾਂ ਸੀਗੀਆਂ ਉਹਨਾਂ ਨੂੰ ਇਹਨਾਂ ਨੇ ਫੁੱਲਫਿਲ ਨਹੀਂ ਕੀਤਾ। ਤੇ ਜਿਹੜੀ ਮੈਂ ਮਾਨਯੋਗ ਅਦਾਲਤ ਸਾਹਮਣੇ ਰੱਖੀਆਂ, ਜੋ ਮਾਨਯੋਗ ਅਦਾਲਤ ਉਸਦਾ ਫੈਸਲਾ ਕਰੇਗੀ, ਮੈਨੂੰ ਮਨਜ਼ੂਰ।
Charanjit Singh Channi के साथ भी कोई बातचीत हुई?
ਨਹੀਂ ਜੀ, ਇਸ ਬਾਰੇ ਮੇਰੀ ਕੋਈ ਬਾਤ।